ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਔਨ ਪੁਆਇੰਟ ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਕੌਰ। ਬੀਤੀ ਰਾਤ ਅਸਮਾਨ ਦੇ ਵਿੱਚ ਹੋਈਆਂ ਐਕਟੀਵਿਟੀਜ਼ ਨੂੰ ਲੈ ਕੇ ਲੋਕ ਜਿਹੜੇ ਨੇ ਕਾਫੀ ਜ਼ਿਆਦਾ ਚਿੰਤਤ ਨੇ, ਕਿਉਂਕਿ ਭਾਰਤ ਅਤੇ ਪਾਕਿਸਤਾਨ ਵਿਚਾਲੇ ਲਗਾਤਾਰ ਤਣਾਅ ਚੱਲ ਰਿਹਾ। ਪਹਿਲਾਂ ਤਾਂ ਰਾਤ ਪਠਾਨਕੋਟ ਏਅਰਬੇਸ ਦੇ ਉੱਪਰ ਪਾਕਿਸਤਾਨ ਦੇ ਵੱਲੋਂ ਅਟੈਕ ਕੀਤਾ ਜਾਂਦਾ, ਜਿਸ ਤੋਂ ਬਾਅਦ ਜਲੰਧਰ ਸ਼ਹਿਰ ਦੇ ਵਿੱਚ ਵੀ ਪ੍ਰਸ਼ਾਸਨ ਦੇ ਵੱਲੋਂ ਬਲੈਕਆਊਟ ਦੀ ਹਦਾਇਤ ਜਾਰੀ ਕਰ ਦਿੱਤੀ ਜਾਂਦੀ ਹੈ। ਲੋਕ ਵੀਡੀਓਜ਼ ਬਣਾ ਬਣਾ ਕੇ ਇੱਧਰ ਦੀ ਉੱਧਰ ਭੇਜ ਰਹੇ ਸਨ। ਜਿਸ ਵਕਤ ਮਿਸਾਈਲਾਂ ਜਾਂ ਫਿਰ ਡਰੋਨ ਦੀ ਐਕਟੀਵਿਟੀ ਲੋਕ ਅਸਮਾਨ ਦੇ ਵਿੱਚ ਦੇਖਦੇ ਨੇ ਤਾਂ ਡਰ ਦਾ ਪੂਰਾ ਮਾਹੌਲ ਲੋਕਾਂ ਦੇ ਵਿੱਚ ਬਣਿਆ ਹੋਇਆ ਸੀ। ਬਹੁਤ ਸਾਰੇ ਲੋਕ ਪੈਨਿਕ ਵੀ ਹੋਏ ਨੇ ਤੇ ਇਸ ਵਕਤ ਅਸੀਂ ਮੰਡ ਏਰੀਆ ਦੇ ਬਿਲਕੁਲ ਨਜ਼ਦੀਕ ਜਲੰਧਰ ਕੁੰਜ ਦੇ ਵਿੱਚ ਮੌਜੂਦ ਹਾਂ, ਜਿੱਥੇ ਕੁਝ ਲੋਕ ਸਾਡੇ ਨਾਲ ਮੌਜੂਦ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਸ ਐਕਟੀਵਿਟੀ ਨੂੰ ਜਿਹੜਾ ਉਹ ਕਿਵੇਂ ਦੇਖਦੇ ਨੇ ਤੇ ਕੀ ਜੰਗ ਹੋਣੀ ਚਾਹੀਦੀ ਹੈ ਜਾਂ ਫਿਰ ਨਹੀਂ, ਲੋਕਾਂ ਦੇ ਇਹਦੇ ਬਾਰੇ ਕੀ ਵਿਚਾਰ ਨੇ। ਸਭ ਤੋਂ ਪਹਿਲਾਂ ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜੀ ਮਿੰਟੂ ਢਿੱਲੋਂ ਜੀ।
ਅੱਛਾ, ਇਹ ਜਾਣਨਾ ਚਾਹੁੰਦੇ ਕਿ ਰਾਤ ਜਦੋਂ ਦੇਰ ਰਾਤ ਇਹ ਐਕਟੀਵਿਟੀ ਹੁੰਦੀ ਹੈ ਆਸਮਾਨ ਦੇ ਵਿੱਚ, ਸਭ ਤੋਂ ਪਹਿਲਾਂ ਦੱਸੋ ਤੁਸੀਂ ਵੇਖਿਆ ਸਭ ਕੁਝ?
ਮੈਂ ਸਰ ਆਪਣੀ ਅੱਖਾਂ ਨਾਲ ਦੇਖਿਆ ਜੀ। ਸਾਡੇ ਜਦੋਂ ਅੱਖਾਂ ਨਾਲ ਦੇਖਿਆ, 9:10 ਮਿੰਟ ਦੇ ਵਿੱਚ ਪਹਿਲਾਂ ਇੱਕ ਲੰਘੀ ਹੈ ਜੀ, ਉਹ ਤੋਂ ਬਾਅਦ ਦੋ ਲੰਘੀਆਂ ਜੀ। ਫਿਰ ਆਪਣੀ ਜਿਹੜੀ ਆਰਮੀ ਆ ਇੱਥੇ ਲੋਕਲ ਆਰਮੀ ਜਿਹੜੀ, ਉਹਨਾਂ ਨੇ ਕੀਤਾ ਆਪਣੇ 5-6 ਵਾਰੀ ਉਹਨਾਂ ਨੇ ਛੱਡੇ ਹੋਏ ਰਾਕਟ, ਪਰ ਉਹਨਾਂ ਥੱਲੇ ਨੁਕਸਾਨ ਨਹੀਂ ਹੋਣ ਦਿੱਤਾ, ਜਿਹੜੇ ਉੱਪਰ ਹੀ ਉਹਨਾਂ ਨੇ ਡਰੋਨ ਜਿਹੜੇ ਖਤਮ ਕਰ ਦਿੱਤੇ ਜੀ। ਬਾਕੀ ਸਾਡੇ ਜਿਹੜੇ ਪਰਿਵਾਰ ਸੀ ਉਹ ਥੋੜ੍ਹੇ ਡਰ ਗਏ ਸੀਗੇ ਵੀ ਪਤਾ ਨਹੀਂ ਰਾਤ ਨੂੰ ਕੀ ਹੋਣਾ ਕੀ ਨਹੀਂ ਹੋਣਾ ਜੀ। ਇਸ ਕਰਕੇ ਇਹ ਜਿਹੜੇ ਚਿੰਤਾ ਦੇ ਵਿੱਚ ਅਸੀਂ ਕਹਿੰਦੇ ਲੜਾਈ ਲੱਗਣੀ ਨਹੀਂ ਚਾਹੀਦੀ। ਲੜਾਈ ਇਸ ਕਰਕੇ ਤਾਂ ਲੱਗਣੀ ਨਹੀਂ ਚਾਹੀਦੀ। ਦੇਖੋ ਜੀ, ਜਿਹੜੇ ਕੋਈ ਉੱਧਰ ਆ ਚਾਹੇ ਇੱਧਰ ਆ ਜੀ, ਸਾਰੇ ਆਪਣੇ ਪਰਿਵਾਰ ਨੇ, ਆਰਮੀ 'ਚ ਵੀ ਆਪਣਾ ਪਰਿਵਾਰ ਹੈ, ਸਾਰੇ ਭੈਣ ਭਰਾ ਨੇ। ਇਸ ਕਰਕੇ ਆ ਜਿਹੜਾ ਨੁਕਸਾਨ ਦੋਨੇ ਪਾਸੇ ਹੋਣਾ, ਉਹ ਦੁਬਾਰਾ ਉੱਦਾਂ ਦਾ ਨੁਕਸਾਨ ਕਿਸੇ ਜੋੜਨਾ ਨਹੀਂ ਜਿੱਦਾਂ ਨੁਕਸਾਨ ਇੱਕ ਵਾਰੀ ਹੋ ਗਿਆ ਜੀ। ਬਾਕੀ ਰਹੀ ਗੱਲ ਜੀ, ਅਸੀਂ ਕਹਿੰਦੇ ਹਾਂ ਇਹਨਾਂ ਜੀਆਂ ਦੇ ਨਾਲ, ਸਾਰੀ ਆਰਮੀ ਦੇ ਨਾਲ, ਹਿੰਦੁਸਤਾਨ ਦੇ ਨਾਲ, ਆਪਣੇ ਪਰਿਵਾਰਾਂ ਦੇ ਨਾਲ ਅਸੀਂ ਇਹ ਬੈਠ ਕੇ ਜੀਂਦੇ, ਬੜੀ ਸੋਹਣੀ ਰੋਟੀ ਪਾਣੀ ਖਾ ਰਹੇ ਹਾਂ, ਜੀਂਦੇ ਹਾਂ, ਕੰਮ ਚਲਾ ਰਹੇ ਹਾਂ। ਪਰ ਇਹ ਜਿਹੜਾ ਯਕਦਮ ਇਹੋ ਜਿਹਾ ਮਾਹੌਲ ਬਣ ਗਿਆ ਜੀ, ਦੁਨੀਆ ਥੋੜ੍ਹੀ ਡਰੀ ਹੋਈ ਆ। ਅਸੀਂ ਕਹਿੰਦਾ ਵੀ ਇਹ ਹੋਣਾ ਨਹੀਂ ਚਾਹੀਦਾ।
ਮਹਿਜ਼ 2 ਕੁ ਦਿਨ ਪਹਿਲਾਂ ਪੂਰੇ ਭਾਰਤ ਦੇ ਵਿੱਚ ਮੌਕ ਡਰਿਲ ਹੁੰਦੀ ਹੈ, ਬਲੈਕਆਊਟ ਕਰਵਾ ਦਿੱਤਾ ਜਾਂਦਾ ਹੈ ਤੇ ਬਾਅਦ ਵਿੱਚ ਪਤਾ ਚੱਲਦਾ ਹੈ ਕਿ 2 ਦਿਨ ਬਾਅਦ ਪਠਾਨਕੋਟ ਏਅਰਬੇਸ ਤੇ ਜਦੋਂ ਅਟੈਕ ਹੁੰਦਾ ਤਾਂ ਪੰਜਾਬ ਦੇ ਬਹੁਤ ਸਾਰੇ ਇਲਾਕੇ ਨੇ ਜਿੱਥੇ ਇੱਕਦਮ ਬਲੈਕਆਊਟ ਕਰਵਾ ਦਿੱਤਾ ਜਾਂਦਾ ਹੈ। ਲੋਕਾਂ ਦੇ ਵਿੱਚ ਕਿਹੋ ਜਿਹਾ ਮਾਹੌਲ ਸੀ ਜਦੋਂ ਇੱਕਦਮ ਲਾਈਟ ਚਲੀ ਗਈ, ਜਦੋਂ ਅਸਮਾਨ 'ਚ ਐਕਟੀਵਿਟੀਜ਼ ਦੇਖਿਆ, ਮਨ ਦੇ ਵਿੱਚ ਕੀ ਖਿਆਲ ਸੀ, ਪਰਿਵਾਰ ਦੇ ਨਾਲ ਕੀ ਗੱਲ ਚੱਲ ਰਹੀ ਸੀ?
ਦੇਖੋ ਜੀ, ਲੋਕ ਤਾਂ ਡਰ ਗਏ ਸੀ ਕਿ ਜਦੋਂ ਅਸਮਾਨ 'ਚ ਜਦੋਂ ਉਹਨਾਂ ਮਿਜ਼ਾਈਲਾਂ ਦੇਖੀਆਂ ਤੇ ਸਹਿਮ ਵੀ ਆਇਆ ਲੋਕਾਂ ਦੇ ਵਿੱਚ, ਪਰੇਸ਼ਾਨੀ ਤਾਂ ਹੋਈ ਆ ਜੀ ਰਾਤ। ਹਾਂਜੀ, ਤੇ ਬਾਕੀ ਅਸੀਂ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਜਿਹੜਾ ਪਾਕਿਸਤਾਨ ਗੌਰਮੈਂਟ ਨੂੰ ਚਾਹੀਦਾ ਕੋਈ ਆਪਣੀ ਜਿਹੜੀ ਜ਼ਮੀਨ ਤੇ ਜਿਹੜਾ ਵਾ ਅੱਤਵਾਦ ਨੂੰ ਜਿਹੜਾ ਨਾ ਪੈਦਾ ਹੋਣ ਦੇਵੇ, ਕਿਉਂਕਿ ਉਹ ਜਿਹੜਾ ਆਪਾਂ ਨੂੰ ਜੜ੍ਹ ਦੇਖਣੀ ਚਾਹੀਦੀ, ਜੜ੍ਹ ਕਿੱਥੇ ਆ। ਤੇ ਪਾਕਿਸਤਾਨ ਨੂੰ ਸਰਕਾਰ ਨੂੰ ਚਾਹੀਦਾ ਕੋਈ ਵੱਧ ਵੱਧ ਤੋਂ ਵੱਧ ਕਾਰਵਾਈ ਕਰੇ। ਇਹ ਜਿਹੜੇ ਵੀ ਜਿੰਨੇ ਵੀ ਟੈਰਰਿਸਟ ਹੈਗੇ ਆ, ਜਿੰਨੀਆਂ ਜਥੇਬੰਦੀਆਂ ਵਾ, ਉਹਨਾਂ ਨੂੰ ਪਾਕਿਸਤਾਨ ਚੋਂ ਖਤਮ ਕਰੇ। ਜਿਹੜਾ ਆਮ ਆਵਾਮ ਆ, ਉਹ ਭਾਵੇਂ ਹਿੰਦੁਸਤਾਨ ਦਾ ਵਾ ਭਾਵੇਂ ਪਾਕਿਸਤਾਨ ਦਾ ਵਾ, ਉਹ ਦੋਨੇ ਹੀ ਪਰੇਸ਼ਾਨ ਆ। ਦੋਨਾਂ ਦਾ ਹੀ ਬਹੁਤ ਨੁਕਸਾਨ ਹੁੰਦਾ, ਆਮ ਪਬਲਿਕ ਦਾ ਬਹੁਤ ਨੁਕਸਾਨ ਹੁੰਦਾ, ਇਨਫਰਾਸਟ੍ਰਕਚਰ ਦਾ ਨੁਕਸਾਨ ਹੁੰਦਾ। ਲੜਾਈ ਜੇ ਤੇ ਨੁਕਸਾਨ ਹੀ ਨੁਕਸਾਨ ਆ ਜੀ। ਸੋ ਸਾਡੀ ਇਹ ਗੁਜ਼ਾਰਿਸ਼ ਆ ਸਪੈਸ਼ਲੀ ਇੱਕ ਤਾਂ ਪਾਕਿਸਤਾਨ ਦੀ ਗੌਰਮੈਂਟ ਨੂੰ ਔਰ ਅਸੀਂ ਹਿੰਦੁਸਤਾਨ ਦੀ ਗੌਰਮੈਂਟ ਨੂੰ ਬੇਨਤੀ ਕਰਦੇ ਹਾਂ ਕਿ ਅਸੀਂ ਨਹੀਂ ਚਾਹੁੰਦੇ ਵੀ ਲੜਾਈ ਹੋਵੇ, ਠੀਕ ਆ, ਵੀ ਦੋਨਾਂ ਮੁਲਕਾਂ ਦੇ ਜਿਹੜੇ ਆ ਆਪਸੀ ਸਬੰਧ ਜਿਹੜੇ ਆ ਉਹ ਵਧੀਆ ਹੋਣ, ਕਿਉਂਕਿ ਜਿਹੜਾ ਆਲਰੇਡੀ ਜਿਹੜਾ ਪੰਜਾਬ ਆ ਨਾ, ਇਸ ਚੀਜ਼ ਦਾ ਬਹੁਤ ਜਿਹੜਾ ਸੰਤਾਪ ਭੁਗਤ ਚੁੱਕਾ। ਪਹਿਲਾਂ ਵੀ 1947 'ਚ ਡਿਵਾਈਡੇਸ਼ਨ ਹੋਈ ਆ, ਸਾਡੇ ਪੰਜਾਬੀ ਭਰਾ ਉਹ ਅੱਧੇ ਉੱਧਰ ਰਹਿ ਗਏ, ਅੱਧੇ ਇੱਧਰ ਰਹਿ ਗਏ, ਠੀਕ ਆ। ਹੁਣ ਵੀ ਜਦੋਂ ਵੀ ਕੋਈ ਵੀ ਬਾਰਡਰ ਤੇ ਜਾਂ ਕੋਈ ਗੜਬੜੀ ਹੁੰਦੀ ਆ ਜਾਂ ਕੋਈ ਹੋਰ ਸਿਚੁਏਸ਼ਨ ਖਰਾਬ ਹੁੰਦੀ ਆ, ਸਭ ਤੋਂ ਵੱਧ ਜਿਹੜਾ ਨੁਕਸਾਨ ਆ ਪੰਜਾਬੀਆਂ ਦਾ ਹੁੰਦਾ, ਵਪਾਰਕ ਤੌਰ ਤੇ ਹੁੰਦਾ, ਫਾਈਨੈਂਸ਼ੀਅਲ ਤੌਰ ਤੇ ਹੁੰਦਾ ਜੀ। ਹਰੇਕ ਪੱਖੋਂ ਜਿਹੜਾ ਨੁਕਸਾਨ ਆ ਉਹੀ ਪੰਜਾਬੀ ਜਿਹੜੇ ਝੱਲਦੇ ਆ ਔਰ ਕੁਰਬਾਨੀਆਂ ਵੀ ਸਭ ਤੋਂ ਵੱਧ ਜਿਹੜੀ ਆ ਪੰਜਾਬੀ ਆ ਜਿਹੜੇ ਉਹ ਦਿੰਦੇ ਆ, ਹਿੱਕ ਤਾਣ ਕੇ ਜਿਹੜੇ ਲੜਦੇ ਆ। ਤੇ ਅਸੀਂ ਚਾਹੁੰਦੇ ਆ ਵੀ ਦੋਨਾਂ ਜਿਹੜਾ ਦੇਸ਼ਾਂ ਦੇ ਵਿੱਚ ਜਿਹੜਾ ਆਪਸੀ ਜਿਹੜਾ ਪਿਆਰ ਆ ਬਣਿਆ ਰਵੇ ਜੀ। ਆਹੀ ਸਾਡੀ ਗੁਜ਼ਾਰਿਸ਼ ਆ ਜੀ ਦੋਨਾਂ ਸਰਕਾਰਾਂ ਨੂੰ।
ਅੱਛਾ, ਦੇਖਿਆ ਜਾਵੇ ਹਰ ਇੱਕ ਘਰ ਦੇ ਵਿੱਚ ਬੱਚੇ ਨੇ, ਬੜੇ ਸਾਰੇ ਪਰਿਵਾਰ, ਬੜੇ ਸਾਰੇ ਕੀ ਮਤਲਬ ਹਰੇਕ ਪਰਿਵਾਰ ਦੇ ਵਿੱਚ ਸੀ ਕਿ ਰਾਤ ਨੀਂਦ ਨਹੀਂ ਆਈ ਜਿਸ ਵਕਤ ਅਸਮਾਨੀ ਅਸੀਂ ਐਕਟੀਵਿਟੀਜ਼ ਦੇਖੀਆਂ ਨੇ। ਪਰਿਵਾਰ 'ਚ ਤੁਹਾਡੇ 'ਚ ਕੀ ਮਾਹੌਲ ਸੀ? ਤੁਹਾਡੇ ਵੀ ਜ਼ਾਹਰ ਜੀ ਗੱਲ ਹੈ ਪਰਿਵਾਰ 'ਚ ਬੱਚੇ ਹੋਣਗੇ, ਚਾਹੇ ਵੱਡੇ ਹੋਣਗੇ, ਕੀ ਬੋਲ ਸੀਗੇ ਉਹਨਾਂ ਦੇ, ਕੀ ਕੁਝ ਲੋਕ ਜਿਹੜੇ ਉਹ ਇਸ ਵਕਤ ਕਹਿ ਰਹੇ ਸੀ?
ਬੱਚੇ ਤਾਂ ਪੂਰੇ ਡਰ ਦੇ ਮਾਹੌਲ ਸੀਗਾ ਰਾਤ ਨੂੰ ਕਿ ਇੱਕਦਮ ਲਾਈਟ ਬੰਦ ਹੋ ਗਈ, ਫਿਰ ਉੱਪਰ ਅਸਮਾਨ ਦੇ ਵਿੱਚ ਮਿਜ਼ਾਈਲਾਂ ਦੇਖੀਆਂ ਗਈਆਂ ਅਤੇ ਥੋੜ੍ਹੀ ਆਵਾਜ਼ ਵੀ ਆ ਰਹੀ ਸੀਗੀ, ਜਿੱਦਾਂ ਬਲਾਸਟ ਹੁੰਦੇ ਉਹਦੀ ਆਵਾਜ਼ ਵੀ ਆ ਰਹੀ ਸੀਗੀ, ਸੁਣ ਰਹੀ ਸੀ। ਉਸ ਕਰਕੇ ਥੋੜ੍ਹਾ ਡਰ ਦਾ ਮਾਹੌਲ ਜ਼ਿਆਦਾ ਬਣਿਆ ਹੋਇਆ ਸੀਗਾ। ਪਰ ਇੰਡੀਆ ਦਾ ਡਿਫੈਂਸ ਸਿਸਟਮ ਬਹੁਤ ਵਧੀਆ ਸੀਗਾ ਅਤੇ ਕੋਈ ਵੀ ਨੁਕਸਾਨ ਨਹੀਂ ਹੋਣ ਦਿੱਤਾ। ਇਸ ਕਰਕੇ ਅਸੀਂ ਇਹੀ ਗੁੰਜਾਇਸ਼ ਕਰਦੇ ਹਾਂ ਕਿ ਜੰਗ ਤਾਂ ਨਹੀਂ ਚਾਹੀਦੀ।
ਤੁਹਾਨੂੰ ਕੀ ਲੱਗਦਾ ਕਿ ਇਹ ਜੰਗ ਹੋਣੀ ਚਾਹੀਦੀ ਹੈ ਜਾਂ ਫਿਰ ਨਹੀਂ ਹੋਣੀ ਚਾਹੀਦੀ?
ਦੇਖੋ ਜੀ, ਮਾਵਾਂ ਦੇ ਪੁੱਤ ਉੱਧਰ ਵੀ ਹੈ ਤੇ ਮਾਵਾਂ ਦੇ ਪੁੱਤ ਇੱਧਰ ਵੀ ਹੈ। ਜਿਹੜਾ ਜੀ ਇੱਕ ਵਾਰੀ ਚਲ ਜਾਂਦਾ ਦੁਬਾਰਾ ਕਦੀ ਨਹੀਂ ਆਉਂਦਾ।
ਬਿਲਕੁਲ।
ਇਸ ਕਰਕੇ ਜੰਗ ਤਾਂ ਨਹੀਂ ਚਾਹੀਦੀ, ਜੋ ਵੀ ਇਹ ਸਰਕਾਰਾਂ ਨੂੰ ਮਸਲੇ ਹੱਲ ਕਰ ਲੈਣੇ ਚਾਹੀਦੇ ਆ, ਪਰ ਜੇ ਕਹੋ ਕਿ ਜੰਗ ਜੰਗ ਤਾਂ ਨਹੀਂ, ਕਿਉਂਕਿ ਜੋ ਨੁਕਸਾਨ ਇੱਕ ਵਾਰੀ ਹੋ ਗਿਆ ਉਹ ਦੁਬਾਰਾ ਪੈਰਾਂ ਤੇ ਨਹੀਂ ਆ ਸਕਦਾ। ਜੇ ਆ ਵੀ ਗਿਆ ਤਾਂ ਉਹਨੂੰ ਬਹੁਤ ਜ਼ਿਆਦਾ ਟਾਈਮ ਲੱਗੂਗਾ। ਸੋ ਜੰਗ ਨਹੀਂ।
ਅੱਛਾ, ਆਮ ਲੋਕ ਬਹੁਤ ਜ਼ਿਆਦਾ ਸਹਿਮੇ ਹੋਏ ਨੇ। ਸੁਸਾਇਟੀ 'ਚ ਤੁਹਾਡੇ ਕਿੱਦਾਂ ਦਾ ਮਾਹੌਲ ਹੈ? ਕਿਉਂਕਿ ਹੌਟ ਟੌਪਿਕ ਇਸ ਵਕਤ ਇੰਡੀਆ ਪਾਕਿਸਤਾਨ ਦੀ ਜੰਗ ਦਾ ਹੀ ਚੱਲ ਰਿਹਾ, ਜਿੱਥੇ ਜਾਈਏ ਇੱਕ ਹੀ ਚਰਚਾ ਜਿਹੜੀ ਹੈ ਸੁਣਨ ਨੂੰ ਮਿਲਦੀ ਹੈ। ਲੋਕਾਂ 'ਚ ਤੁਸੀਂ ਵੀ ਵਿਚਰਦੇ ਹੋ, ਤੁਹਾਡੀ ਸੁਸਾਇਟੀ 'ਚ ਕਿੱਦਾਂ ਦਾ ਮਾਹੌਲ ਹੈ, ਘਰ 'ਚ ਕਿੱਦਾਂ ਦਾ ਮਾਹੌਲ ਹੈ?
ਘਰ 'ਚ ਇੱਕ ਡਰ ਦਾ ਮਾਹੌਲ ਹੈ ਜੀ, ਜਿਹੜਾ ਵੀ ਕਹਿ ਰਹੇ ਆ ਕਿ ਹਾਂਜੀ ਕਿ ਪਤਾ ਨਹੀਂ ਅੱਗੇ ਕੀ ਹੋ ਜਾਣਾ, ਜੋ ਵੀ ਹੈ ਰਾਸ਼ਨ ਪਾਣੀ ਇਕੱਠਾ ਕਰ ਲਓ, ਹਰ ਘਰ 'ਚ ਆਹੀ ਹੈ ਜੀ। ਅੱਜ ਵੀ ਸਵੇਰੇ ਵੀ ਜਾ ਕੇ ਪੈਟਰੋਲ ਪੰਪਾਂ ਤੇ ਵੀ ਤੁਸੀਂ ਦੇਖ ਲੈਂਦੇ ਤੇ ਪੂਰਾ ਰਸ਼ ਸੀ ਕਿ ਕੀ ਪਤਾ ਨਹੀਂ ਕੀ ਹੋ ਜਾਣਾ।
ਪਰ ਕੀ ਤੁਹਾਡੇ ਘਰ ਦੇ ਵੀ ਪ੍ਰੈਸ਼ਰਾਈਜ਼ ਕਰ ਰਹੇ ਨੇ ਕਿ ਘਰ 'ਚ ਐਸੈਂਸ਼ੀਅਲ ਚੀਜ਼ਾਂ ਲਿਆ ਕੇ ਰੱਖ ਲਓ?
ਬਿਲਕੁਲ ਬਿਲਕੁਲ ਕਰ ਰਹੇ ਆ ਜੀ। ਉਹ ਸਵੇਰ ਦਾ ਹੀ ਕਹਿ ਰਹੇ ਕਿ ਜੋ ਸਾਡੀਆਂ ਡੇਲੀ ਦੀਆਂ ਚੀਜ਼ਾਂ ਉਹਨੂੰ ਪੂਰਤੀ ਕਰ ਲਓ।
ਕਿ ਕੱਲ ਨੂੰ ਪਤਾ ਨਹੀਂ ਕੀ ਹੋਣਾ।
ਸਰ, ਤੁਹਾਡੇ ਘਰ ਕਿੱਦਾਂ ਦਾ ਮਾਹੌਲ ਹੈ? ਰਾਸ਼ਨ ਨੂੰ ਲੈ ਕੇ ਬੜਾ ਸਾਰੇ ਲੋਕ ਜਿਹੜੇ ਨੇ ਮਾਰਟਸ ਦੇ ਵਿੱਚ ਜਾ ਰਹੇ ਨੇ, ਬਹੁਤ ਪੈਨਿਕ ਹੈ ਇਸ ਵਕਤ ਲੋਕਾਂ 'ਚ। ਲੋਕਾਂ ਨੂੰ ਇਹ ਹੈ ਕਿ ਸਮਾਨ ਪੂਰਾ ਕਰਕੇ ਰੱਖ ਲਈਏ, ਪਤਾ ਨਹੀਂ ਅੱਗੇ ਕੀ ਹੋਣਾ।
ਇਹ ਗੱਲ ਜ਼ਰੂਰੀ ਜੀ, ਸਾਡੇ ਪਰਿਵਾਰ ਕੱਲ੍ਹ ਦਾ ਇਸੇ ਕਰਕੇ ਕਹਿ ਰਿਹਾ ਜੀ, ਆਪਾਂ ਜਿਹੜਾ ਰਾਸ਼ਨ ਪਾਣੀ ਹੈ ਪਾ ਕੇ ਰੱਖੀਏ। ਦੇਖੋ ਜੀ, ਅਸੀਂ ਤਾਂ ਕਣਕ ਵੀ ਬੜੀ ਟਾਈਮ ਨਾਲ ਸਾਂਭ ਲਈ ਹੈ। ਅਸੀਂ ਇਸ ਕਰਕੇ ਚਾਹੁੰਦੇ ਹਾਂ ਜੀ, ਕੱਲ੍ਹ ਨੂੰ ਨੁਕਸਾਨ ਹੋਣਾ, ਕੀ ਪਤਾ ਜੀ ਕਿੱਥੇ ਜਾ ਕੇ ਸਾਨੂੰ। ਅੱਗੇ 71 ਦੀ ਲੜਾਈ ਮੈਂ ਦੇਖੀ ਹੋਈ ਹੈ, 71 ਦੀ, ਠੀਕ ਹੈ ਜੀ। ਮੈਂ ਉਦੋਂ
ਉਦੋਂ ਕਿਹੋ ਜਿਹਾ ਮਾਹੌਲ ਸੀ? ਉਮਰ ਕੀ ਸੀ ਤੁਹਾਡੀ ਉਦੋਂ?
ਮੇਰੀ 6 ਸਾਲ, 6 ਸਾਲ ਦਾ ਸੀ ਮੈਂ, 6 ਸਾਲ ਦਾ ਸੀਗਾ। ਉਦੋਂ ਲੋਕੀ ਜਿਹੜੇ ਸੀ ਘਰਾਂ 'ਚ ਨਹੀਂ ਸੀ ਰਹਿੰਦੇ, ਬਾਹਰ ਡੇਰਿਆਂ ਤੇ ਜਾ ਕੇ ਰਹਿੰਦੇ ਸੀਗੇ ਤੇ ਜਿਹੜੀ ਆਰਮੀ ਸੀ ਜਾਂ ਪੁਲਿਸ ਸੀ, ਉਹ ਲੋਕਲ ਲੱਗੀ ਹੁੰਦੀ ਸੀ ਘਰਾਂ ਦੇ ਪਿੰਡਾਂ ਦੇ ਵਿੱਚ। ਤੇ ਉਦੋਂ ਵੀ ਅਸੀਂ ਇਹ ਦੇਖਿਆ ਵੀ ਬੜਾ ਨੁਕਸਾਨ ਹੋਇਆ ਸੀਗਾ ਕਿ ਉਹ ਮੈਦਾਨੀ ਲੜਾਈ ਸੀ ਉਹ। ਹਾਂਜੀ, ਬਾਕੀ ਇਸ ਕਰਕੇ ਆ ਜੀ, ਡਰ ਤਾਂ ਲੱਗਦਾ ਹੀ ਆ ਜੀ। ਸਾਡੇ ਸਗੋਂ ਬੱਚੇ ਜਿਹੜੇ ਉਹ ਤਾਂ ਰਾਤ ਸੁੱਤੇ ਵੀ ਨਹੀਂ ਗਏ ਜੀ, ਇਸ ਕਰਕੇ ਇੰਨਾ ਮਾਹੌਲ ਬਣਿਆ ਰਿਹਾ। ਘੜੀ ਕੁ ਪਿੱਛੋਂ ਅਸੀਂ ਕੋਠੇ ਜਾ ਕੇ ਦੇਖਦੇ ਜੀ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਫਿਰ 12-1 ਵਜੇ ਤੋਂ ਬਾਅਦ ਜਾ ਕੇ ਸਾਨੂੰ ਜਿਹੜੀ ਮਾੜੀ ਮੋਟੀ ਅੱਖ ਲੱਗੀ ਹੈ ਜੀ। ਅਸੀਂ ਕਹਿੰਦੇ ਜੀ ਇਹ ਕੰਮ ਹੋਣਾ ਨਹੀਂ ਚਾਹੀਦਾ। ਆਰਮੀ ਚਾਹੇ ਇੱਧਰ ਹੈ, ਚਾਹੇ ਉੱਧਰ ਹੈ, ਚਾਹੇ ਮਾਵਾਂ ਦੇ ਪੁੱਤ ਉੱਧਰ ਹੈ, ਚਾਹੇ ਇੱਧਰ ਆ, ਇਹ ਜੰਗ ਜਿਹੜੀ ਆ ਇਹ ਬਹਿ ਕੇ ਮਸਲਾ ਹੱਲ ਕਰ ਦੇਣਾ ਚਾਹੀਦਾ। ਬਾਕੀ ਜਿਹੜੇ ਅੱਤਵਾਦ ਦਾ ਆ ਰੌਲਾ ਜੀ, ਇਹ ਹੋਣਾ ਨਹੀਂ ਚਾਹੀਦਾ, ਕਿਉਂ ਚਾਹੇ ਜੀ ਗਰੀਬ ਦਾ, ਚਾਹੇ ਅਮੀਰ ਦਾ, ਚਾਹੇ ਕਿਸੇ ਦਾ ਵੀ ਹੋਵੇ, ਕਿਸੇ ਧਰਮ ਦਾ ਵੀ ਹੋਵੇ, ਉਹ ਨਹੀਂ ਮਰਨਾ ਚਾਹੀਦਾ।
ਆਖਰੀ ਸਵਾਲ ਮੇਰਾ ਹੈ ਕਿ ਤੁਹਾਨੂੰ ਲੱਗਦਾ ਵੀ ਇੰਡੀਅਨ ਆਰਮੀ ਬੜਾ ਅੱਛਾ ਕੰਮ ਕਰਦੀ ਹੈ, ਮੂੰਹ ਤੋੜਵਾਂ ਜਵਾਬ ਦੇ ਰਹੀ ਹੈ?
ਹਾਂਜੀ ਸਰ, ਇਹ ਤਾਂ ਆਰਮੀ ਜਿਹੜੀ ਆਪਣੀ ਇੰਡੀਅਨ ਹੈ ਨਾ ਜੀ, ਉਹ ਤਾਂ ਬਹੁਤ ਮੂੰਹ ਤੋੜ ਜਵਾਬ ਦੇ ਰਹੀ ਹੈ। ਜੇ ਆਪਣਾ ਮੂੰਹ ਤੋੜ ਜਵਾਬ ਨਾ ਦਿੰਦੇ ਤੇ ਨਹੀਂ ਤਾਂ ਰਾਤ ਨੂੰ ਨੁਕਸਾਨ ਬਥੇਰਾ ਹੋ ਜਾਣਾ ਸੀ। ਜਿਹੜਾ ਤਿੰਨ ਜਗ੍ਹਾ ਤੇ ਉਹਨਾਂ ਨੇ ਹਮਲਾ ਕੀਤਾ ਸੀਗਾ, ਜਲੰਧਰ ਦਾ ਤਾਂ ਅੱਧੇ ਜ਼ਿਆਦਾ ਨਸ਼ਟ ਹੋ ਜਾਣਾ ਸੀ ਕੰਮ। ਤੇ ਬਾਕੀ ਇਹ ਆ ਜੀ, ਅਸੀਂ ਉਹਨਾਂ ਆਰਮੀ ਦਾ ਤੇ ਹਿੰਦੁਸਤਾਨ ਦੀ ਫੌਜ ਸਾਰੀ ਦਾ ਹੀ ਅਸੀਂ ਬਹੁਤ ਧੰਨਵਾਦ ਆ, ਜਿਹੜੇ ਅਸੀਂ ਇਹਨਾਂ ਦੇ ਸਿਰ ਤੇ ਬੈਠੇ ਆ। ਲੋਕ ਕਹਿੰਦੇ ਜੀ ਆਰਮੀ ਉਹ ਆ ਜੀ, ਜੇ ਆ, ਪਰ ਆਰਮੀ ਦੇ ਸਿਰ ਤੇ ਅਸੀਂ ਅੱਜ ਜੀਂਦੇ ਆ।
ਠੀਕ ਹੈ ਜੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਤੁਹਾਨੂੰ ਦੱਸ ਦਈਏ, ਲੋਕ ਸਾਡੇ ਨਾਲ ਮੌਜੂਦ ਸਨ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ। ਤਾਂ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਡਰ ਦਾ ਮਾਹੌਲ ਜਿਹੜਾ ਹੈ ਉਹ ਪਨਪ ਰਿਹਾ ਹੈ। ਘਰਾਂ ਦੇ ਵਿੱਚ ਇਸ ਵਕਤ ਇੱਕ ਹੀ ਟੌਪਿਕ ਚੱਲ ਰਿਹਾ ਕਿ ਘਰ ਦੇ ਵਿੱਚ ਰਾਸ਼ਨ ਪਾਣੀ 2-3 ਮਹੀਨਿਆਂ ਦਾ ਪੂਰਾ ਕਰਕੇ ਰੱਖ ਲਿੱਤਾ ਜਾਵੇ, ਆਉਣ ਵਾਲੇ ਸਮੇਂ 'ਚ ਕੀ ਕੁਝ ਹੋਵੇਗਾ ਇਹ ਕਿਸੇ ਨੂੰ ਵੀ ਨਹੀਂ ਪਤਾ। ਪਰ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਇਹੀ ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ ਕਿ ਜਿਹੜੇ ਫੌਜੀ ਵੀਰ ਦੇਸ਼ ਦੇ ਲਈ ਲੜ ਰਹੇ ਨੇ, ਉਹਨਾਂ ਲਈ ਅਰਦਾਸ ਜਿਹੜੀ ਹੈ ਜ਼ਰੂਰ ਹੋਣੀ ਚਾਹੀਦੀ ਹੈ। ਇੰਡੀਅਨ ਆਰਮੀ ਦੇ ਕੰਮ ਨੂੰ ਲੋਕ ਜਿਹੜੇ ਨੇ ਬਹੁਤ ਜ਼ਿਆਦਾ ਸਰਾਹਨਾ ਕਰ ਰਹੇ ਨੇ, ਕੰਮ ਦੀ ਬਹੁਤ ਜ਼ਿਆਦਾ ਤਾਰੀਫ ਕਰ ਰਹੇ ਨੇ, ਕਿਉਂਕਿ ਉਹਨਾਂ ਦਾ ਕਹਿਣਾ ਕਿ ਇੰਡੀਅਨ ਆਰਮੀ ਦੇ ਸਿਸਟਮ ਦੇ ਕਰਕੇ ਹੀ ਅੱਜ ਲੋਕ ਜਿਹੜੇ ਨੇ ਸੁੱਖ ਦਾ ਸਾਹ ਇੰਡੀਆ ਦੇ ਵਿੱਚ ਲੈ ਰਹੇ ਨੇ, ਚਾਹੇ ਉਹ ਪੰਜਾਬ ਹੋਵੇ, ਚਾਹੇ ਭਾਰਤ ਦਾ ਕੋਈ ਵੀ ਕੋਨਾ ਹੋਵੇ, ਪਰ ਇੰਡੀਅਨ ਆਰਮੀ ਵਧੀਆ ਤਰੀਕੇ ਨਾਲ ਕੰਮ ਕਰਦੀ ਹੋਈ ਨਜ਼ਰ ਆ ਰਹੀ ਹੈ। ਤਾਂ ਲੋਕ ਜਿਹੜੇ ਨੇ ਫਿਲਹਾਲ ਪੈਨਿਕ ਨੇ, ਅਫਵਾਹਾਂ ਤੋਂ ਜਿਹੜਾ ਬਚਣਾ ਚਾਹੀਦਾ ਤੇ ਜਿਹੜੇ ਮੈਸੇਜਸ ਜਿਨ੍ਹਾਂ ਦੀ ਇਨਫੋਰਮੇਸ਼ਨ ਕਲੀਅਰ ਨਹੀਂ ਹੈ, ਉਹ ਇੱਕ ਦੂਸਰੇ ਨੂੰ ਪਾਸ ਔਨ ਨਹੀਂ ਕਰਨੇ ਚਾਹੀਦੇ। ਫਿਲਹਾਲ camera person Rohit, Manpreet Kaur, on point.